ਲਓ ਵੀ ਪਿਆਰੇ ਦਰਸ਼ਕੋ, ਕਵੀਸ਼ਰੀ ਜਥਾ ਪਾਠਕ ਭਰਾ ਧਨੌਲੇ ਵਾਲੇ ਬਾਈ ਭੂਰਾ ਸਿੰਘ ਨੰਗਲੇ ਦੀ ਲਿਖੀ ਹੋਈ ਬੜੀ ਹੀ ਪਿਆਰੀ ਜਿਹੀ ਕਵਿਤਾ, ਸੱਸ ਨੂੰਹ ਦੀ ਨੋਕ ਝੋਕ। ਹੁਣ ਸੱਸ ਤਾਂ ਹੁੰਦੀ ਹੈ ਪੁਰਾਣੇ ਖਿਆਲਾਂ ਦੀ, ਨੂੰਹ ਆ ਜਾਂਦੀ ਹੈ ਨਵੇਂ ਖਿਆਲਾਂ ਦੀ, ਭਾਈ ਪੜ੍ਹੀ ਲਿਖੀ, ਬੀਐਡ ਐਮਏ ਕੀਤੀ ਵੀ। ਹੁਣ ਸੱਸ ਕਹਿੰਦੀ, ਕੁੜੇ ਉੱਠ ਕੇ ਪੱਠੇ ਪੁੱਠੇ ਪਾ ਲੈ, ਕੋਈ ਹੋਰ ਕੰਮ ਕਰ ਲੈ। ਉਹ ਕਹਿੰਦੀ, ਬੇਬੇ ਜੀ, ਮੈਂ ਤਾਂ ਇਕੱਲੀ ਰੋਟੀ ਲਾਹੂੰਗੀ, ਮੈਂ ਤਾਂ ਰੀਲ ਬਣਾਉਣੀ ਆ, ਇੰਸਟਾਗ੍ਰਾਮ ਤੇ ਪਾਉਣੀ ਆ, ਫੇਸਬੁੱਕ ਤੇ ਪਾਉਣੀ ਆ, ਜਿਹੜਾ ਹੁਣ ਚੱਲਿਆ ਹੋਇਆ ਜ਼ਮਾਨਾ ਭਾਈ। ਹੁਣ ਉਹ ਤਾਂ ਬੇਬੇ ਤਾਂ ਕਹਿੰਦੀ ਉੱਠ ਕੇ ਮੱਝਾਂ ਦੀ ਧਾਰ ਕੱਢ ਲੈ, ਉਹ ਕਹਿੰਦੀ ਮੈਂ ਰੀਲ ਬਣਾਉਣੀ ਐ। ਕਹਿੰਦੀ ਮੈਂ ਤਾਂ ਤੁਹਾਡੇ ਦਾ ਰਿਸ਼ਤਾ ਮਸਾਂ ਹੁੰਦਾ ਸੀਗਾ, ਮੈਂ ਤਾਂ ਆ ਗਈ ਸੁੱਖ ਨਾਲ, ਤੁਸੀਂ ਤਾਂ ਸ਼ੁਕਰ ਮੰਨੋ। ਲਓ ਹੁਣ ਦੋਨਾਂ ਦੀ ਨੋਕ ਝੋਕ ਆ, ਇੱਕ ਦੂਜੀ ਨੂੰ ਕੀ ਕਹਿ ਰਹੀਆਂ ਨੇ, ਸੁਣੋ ਕਵੀਸ਼ਰੀ ਜਥਾ ਪਾਠਕ ਭਰਾ ਧਨੌਲੇ ਵਾਲੇ ਤੋਂ, ਇਉਂ ਪੇਸ਼ ਕਰਨ ਲੱਗੇ ਨੇ ਬਈ।
ਨੀ ਤੂੰ ਜਿੱਦਣ ਦੀ ਏ ਆਈ, ਕੁਰਸੀ ਟੀਵੀ ਮੂਹਰੇ ਡਾਹੀ, ਨਾ ਤੂੰ ਬੋਲੇ ਕਹਿੰਦੀ ਬੁਲਾਈ, ਸੁਣਦੀ ਰਹਿੰਦੀ ਗਾਉਣ ਕੁੜੇ। ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਉਣ ਕੁੜੇ। ਨੀ ਤੂੰ ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਉਣ ਕੁੜੇ।
ਹੋ ਪੜ੍ਹਿਆਂ ਲਿਖਿਆਂ ਦਾ ਜ਼ਮਾਨਾ, ਹੁਣ ਨਾ ਕੱਢਣ ਧਾਰ ਰਕਾਨਾ। ਮੇਰਾ ਇੱਕੋ ਮੇਨ ਨਿਸ਼ਾਨਾ, ਕੱਲੀ ਰੋਟੀ ਲਾਉਣੀ ਆ। ਤੁਸੀਂ ਆਪੇ ਮੱਝਾਂ ਚੋ ਲੋ, ਮੈਂ ਤਾਂ ਰੀਲ ਬਣਾਉਣੀ ਆ। ਤੁਸੀਂ ਆਪੇ ਪੱਠੇ ਪਾ ਲੋ, ਮੈਂ ਤਾਂ ਰੀਲ ਬਣਾਉਣੀ ਆ।
ਜਦ ਮੈਂ ਸੀ ਤੇਰੇ ਵਰਗੀ, ਮੈਂ ਸੀ ਕੰਮ ਬਥੇਰਾ ਕਰਦੀ।
ਸੱਚੀ ਗੱਲ ਹੈ ਬੇਬੇ ਦੀ।
ਤੂੰ ਤਾਂ ਕਿਸੇ ਕੋਲੋਂ ਨਹੀਂ ਡਰਦੀ, ਤੇਰੀ ਚੱਲੇ ਜ਼ੁਬਾਨ ਕੁੜੇ। ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਣ ਕੁੜੇ। ਨੀ ਤੂੰ ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਣ ਕੁੜੇ।
ਹੋ ਮੈਂ ਤਾਂ ਸ਼ਾਦੀ ਹੈ ਕਰਵਾਈ, ਨੌਕਰ ਬਣ ਕੇ ਨੀ ਮੈਂ ਆਈ। ਐਵੇਂ ਕਰਨਾ ਮਗਜ ਖਪਾਈ, ਮੈਂ ਤਾਂ ਟੌਰ ਲਗਾਉਣੀ ਆ। ਤੁਸੀਂ ਆਪੇ ਮੱਝਾਂ ਚੋ ਲੋ, ਮੈਂ ਤਾਂ ਰੀਲ ਬਣਾਉਣੀ ਆ। ਤੁਸੀਂ ਆਪੇ ਧਾਰਾਂ ਕੱਢ ਲੋ, ਮੈਂ ਤਾਂ ਰੀਲ ਬਣਾਉਣੀ ਆ।
ਹੋ ਨੀ ਤੂੰ ਬੈਠੀ ਹੁਕਮ ਚਲਾਵੇਂ, ਕੰਮ ਨੂੰ ਹੱਥ ਨਾ ਭੋਰਾ ਲਾਵੇਂ। ਉਲਟਾ ਮੈਨੂੰ ਕੰਮ ਗਿਣਾਵੇਂ, ਮੇਰੀ ਚੱਲੀ ਕਮਾਨ ਕੁੜੇ। ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਉਣ ਕੁੜੇ। ਨੀ ਤੂੰ ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਣ ਕੁੜੇ।
ਹੋ ਮੈਂ ਐਮਏ ਬੀਐਡ ਕੀਤੀ ਆ, ਮੈਂ ਐਮਏ ਬੀਐਡ ਕੀਤੀ, ਕੋਈ ਬਣੀ ਬਣਾਈ ਪੀਤੀ। ਹੋ ਮੈਂ ਤਾਂ ਐਮਏ ਬੀਐਡ ਕੀਤੀ, ਕੌਫੀ ਬਣੀ ਬਣਾਈ ਪੀਤੀ। ਉਹੀ ਵੱਡਿਆਂ ਘਰਾਂ ਦੀ ਰੀਤੀ ਮੈਂ ਤਾਂ ਇੱਥੇ ਚਲਾਉਣੀ ਆ।
ਤੁਸੀਂ ਆਪੇ ਕੱਢ ਲਓ ਧਾਰਾਂ, ਮੈਂ ਤਾਂ ਰੀਲ ਬਣਾਉਣੀ ਆ। ਤੁਸੀਂ ਆਪੇ ਕੱਢ ਲਓ ਧਾਰਾਂ, ਮੈਂ ਤਾਂ ਰੀਲ ਬਣਾਉਣੀ ਆ।
ਹੋ ਕਾਹਦੀ ਐਮਏ ਬੀਐਡ ਕਰ ਗਈ, ਤੇਰੀ ਅਕਲ ਕਿੱਥੇ ਹੈ ਖਰ ਗਈ? ਤੇਰੀ ਗੱਲ ਕਾਲਜੇ ਲੜ ਗਈ, ਲੱਗੀ ਹੁਣੇ ਡਰਾਉਣ ਕੁੜੇ। ਨੀ ਤੂੰ ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਉਣ ਕੁੜੇ। ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਉਣ ਕੁੜੇ।
ਹੋ ਬਹੁਤੀ ਮਾਰ ਨਾ ਐਵੇਂ ਭਕਾਈ, ਥੋਡੇ ਨੂੰਹ ਮੁਸ਼ਕਲ ਨਾਲ ਆਈ। ਨਾ ਕਰ ਮੇਰੇ ਨਾਲ ਲੜਾਈ, ਕਾਹਤੋਂ ਗੁੱਤ ਪਟਾਉਣੀ ਆ? ਤੁਸੀਂ ਆਪੇ ਚੋ ਲੋ ਧਾਰਾਂ, ਮੈਂ ਤਾਂ ਰੀਲ ਬਣਾਉਣੀ ਆ। ਤੁਸੀਂ ਆਪੇ ਕੱਢ ਲੋ ਧਾਰਾਂ, ਮੈਂ ਤਾਂ ਰੀਲ ਬਣਾਉਣੀ ਆ।
ਉਹ ਬਣਿਆ ਭੂਰਾ ਸਿੰਘ ਵਿਚੋਲਾ, ਸਾਰਾ ਟੱਬਰ ਲਾਤਾ ਗੋਲਾ। ਰੱਖਿਆ ਵਿੱਚ ਨੰਗਲੇ ਦੇ ਓਹਲਾ, ਸੂਲੀ ਟੰਗੀ ਜਾਣ ਕੁੜੇ। ਧਾਰ ਮੱਝ ਦੀ ਕੱਢ ਲਾ, ਪੱਠੇ ਸਿੱਖ ਲਾ ਪਾਣ ਕੁੜੇ। ਨੀ ਤੂੰ ਧਾਰ ਮੱਝ ਦੀ ਕੱਢ ਲਾ, ਪੱਠੇ
ਸਿੱਖ ਲਾ ਪਾਣ ਕੁੜੇ। ਲਓ ਜੀ, ਜੇ ਕਵਿਤਾ ਪਿਆਰੀ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲੈਣਾ, ਕਿਉਂਕਿ ਸਾਡੀਆਂ ਨਵੀਆਂ ਨਵੀਆਂ ਕਵੀਸ਼ਰੀਆਂ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਸੁਣਦੇ ਰਹੋ, ਇਵੇਂ ਜਿਵੇਂ ਪਿਆਰ ਦਿੰਦੇ ਰਹੋ। ਧੰਨਵਾਦ।